ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਸਾਹੀਵਾਲ ਦਾ ਕ੍ਰੋਸ ਅੰਗ ਵਹਿੜ ਲੈ ਕੇ ਆਏ ਹਾਂ, ਜੋ ਕਿ ਮੀਣੇ ਅੰਗ ਚ ਸਿੰਗ ਬਿਲਕੁਲ ਹਲਦੇ ਨੇ, ਸ਼ਾਂਤ ਸੀਲ ਠੰਡੇ ਸੁਭਾਅ ਦੀ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਭਰਾ?
9878519704।
9878519704। ਜਿਹੜੀ ਵੀਰੇ ਆਪਾਂ ਸਕਰੀਨ ਤੇ ਵਹਿੜ ਦੇਖੇ ਨੇ ਸਾਹੀਵਾਲ ਅੰਗ ਚ, ਕਿੰਨਵਾਂ ਸੂਆ ਗਈ ਵੀਰੇ?
ਵੀਰੇ ਪਹਿਲੇ।
ਪਹਿਲੇ ਸੂਏ?
ਹਾਂ, ਪਹਿਲੇ।
ਪਹਿਲਾ ਸੂਆ ਵੀਰ ਕਹਿੰਦਾ ਵੀ ਆਪਣੇ ਘਰ ਦੀ ਹੈ ਵੀਰੇ?
ਹਾਂ, ਘਰ ਦੀ ਹੈ।
ਘਰ ਦੀ ਹੈ ਵੀਰ ਕਹਿੰਦਾ। ਪਹਿਲਾ ਸੂਆ, ਸੂਣ ਚ ਤਕਰੀਬਨ 8 ਤੋਂ 10 ਦਿਨ ਬਾਕੀ ਨੇ। ਬਿਲਕੁਲ ਐਨ ਜੈਨੂਇਨ ਵਾਜਬ ਰੇਟ ਕਰਾ ਕੇ ਦੇਣਾਗਾ। ਇਸ ਇੰਨੇ ਘੱਟ ਰੇਟ 'ਚ ਵਹਿੜਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇਗੀਆਂ।
ਠੰਡੀ ਹੈ।
ਪਹਿਲਾ ਸੂਆ ਵੀਰੇ, ਕਿੰਨਾ ਕੁ ਦੁੱਧ ਦੇ ਦੂ ਤਕਰੀਬਨ?
ਇਹ ਤੂੰ ਵੀਰੇ 13-14 ਕਿਲੋ।
12 ਮੰਨ ਕੇ ਲੈ ਲੈ ਵੀਰੇ।
ਹਾਂ, ਲੈ ਲੈ ਹੱਥ ਤੇ।
ਵੀਰ ਕਹਿੰਦਾ ਵੀ 13-14 ਕਿਲੋ 12 ਮੰਨ ਕੇ ਲੈ ਲਓ ਜਿਹੜੇ ਵੀਰ ਦੇ ਪਸੰਦ ਆਉਂਦੀ ਹੈ। ਕੱਦ ਕਾਠ ਵਾਲੀ ਵਹਿੜ ਹੈ, ਸਿੰਗ ਹਲਦੇ ਨੇ, ਫੁੱਲ ਕੱਦ ਕਾਠ ਹੈ। ਆਹ ਦੇਖ ਸਕਦੇ ਹੋ, ਆਮ ਦਰਮਿਆਨੀਆਂ ਗਾਈਆਂ ਨਾਲੋਂ ਉੱਚੀ ਜਾਂਦੀ ਹੈ ਪੰਜ ਚਾਰ ਉਂਗਲਾਂ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜਿਹੜੇ ਵੀਰਾਂ ਦਾ ਬਜਟ ਘੱਟ ਆ ਉਹ ਬਾਈ ਨੂੰ ਇੱਕ ਵਾਰ ਹੋਰ ਜ਼ਰੂਰ ਫੋਨ ਲਾ ਲਿਓ। ਕੱਲਾ ਕੱਲਾ ਨਿੱਕੜਵਾਂ ਥਣ ਮੁੱਠੀ ਵਾਲਾ ਲੱਗਿਆ। ਦੇਖੋ ਝੋਲੀ ਬਣਾਉਣੀ ਵਹਿੜ ਨੇ ਸਟਾਰਟ ਕਰ ਦਿੱਤੀ। ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਵਹਿੜ ਹੈਗੀ, ਕੱਦ ਕਾਠ ਵਾਲੀ। ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਦਾ 9878519704 ਵੀਰੇ। ਤੇ ਵੀਰੇ ਰੇਟ ਕੀ ਹੋਊਗਾ ਵਾਜਬ ਜਿਹਾ ਇਹਦਾ?
ਇਹ ਤਾਂ 35 ਹੈ ਬਾਈ।
ਜਮਾ ਹਾਣ ਵਾਲਾ, 35 ਪੁੰਤੀ ਵਾਲੇ ਚੱਕਰ ਛੱਡ ਭਰਾ।
ਹਾਂ ਨਾ ਭਰਾ ਮੇਰਾ, ਦੇ ਦਾਂਗੇ 30 ਦੀ ਦੇ ਦਾਂਗੇ ਚੱਲ।
ਮਾਣ ਤਾਨ ਹੋ ਜੂ 30 ਚੋਂ ਘਰੇ ਬੰਦਾ?
ਹੋ ਜੂ, ਹੋ ਜੂ ਵੀਰੇ।
30,000 ਤੋਂ ਵੀ ਵੀਰ ਕਹਿੰਦਾ ਮਾਣ ਤਾਨ ਕਰ ਦਿਆਂਗੇ। ਮੁੱਲ ਮੰਗਣ ਨੂੰ ਦੇਖੋ ਮਾਲਕ ਦੀ ਗੁੰਜਾਇਸ਼ ਹੁੰਦੀ ਹੈ ਵੀ ਚਾਹੇ 50 ਮੰਗ ਲਏ ਚਾਹੇ 60 ਮੰਗ ਲਏ, ਪਰ ਵੀਰ ਨੇ ਬਿਲਕੁਲ ਜੈਨੂਇਨ ਪ੍ਰਾਈਜ਼ ਮੰਗਿਆ, ਸਮਾਈ ਦਾ ਮੁੱਲ ਹੀ ਮੰਗਿਆਗਾ। 30,000 ਦੀ ਵੀਰ ਕਹਿੰਦਾ ਆਪਾਂ ਵਹਿੜ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਸਾਹੀਵਾਲ ਚ ਕ੍ਰੋਸਿੰਗ ਚ ਵਹਿੜ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।